Shrimati Aruna Chaudhary, Congress party, Congress party, Shrimati Aruna Chaudhary, Shrimati Aruna Chaudhary, Congress party, Congress party, Shrimati Aruna Chaudhary.
Dinanagar ਦੇ ਪਿੰਡ ਮੁਗਰਾਲਾ 'ਚ ਵੱਡੇ ਇਕੱਠ ਨੇ ਵਿਧਾਇਕਾ ਅਰੁਣਾ ਚੌਧਰੀ ਦਾ ਕੀਤਾ ਜ਼ੋਰਦਾਰ ਸਵਾਗਤ। ਬਲਾਕ ਪ੍ਰਧਾਨ ਦਲਬੀਰ ਸਿੰਘ ਬਿੱਟੂ ਅਤੇ ਯੂਥ ਆਗੂ ਅੰਮ੍ਰਿਤ ਸੰਧੂ ਦੀ ਅਗਵਾਈ 'ਚ ਠਾਠਾਂ ਮਾਰਦੇ ਹਜੂਮ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਦਿੱਤਾ ਫਤਵਾ। ਦੀਨਾਨਗਰ ਦੇ ਪੈਂਦੇ ਪਿੰਡ ਮੁਗਰਾਲਾ 'ਚ ਬਲਾਕ ਪ੍ਰਧਾਨ ਦਲਬੀਰ ਸਿੰਘ ਬਿੱਟੂ ਅਤੇ ਯੂਥ ਆਗੂ ਅੰਮ੍ਰਿਤ ਸੰਧੂ ਦੀ ਅਗਵਾਈ 'ਚ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਪਿੰਡ ਮੁਗਰਾਲਾ 'ਚ ਵੱਡੇ ਇਕੱਠ ਨੇ ਜਿੱਥੇ ਵਿਧਾਇਕਾ ਅਰੁਣਾ ਚੌਧਰੀ ਦਾ ਜ਼ੋਰਦਾਰ ਸਵਾਗਤ ਕੀਤਾ, ਉੱਥੇ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਫਤਵਾ ਦਿੱਤਾ।
ਮੇਰੇ ਖਿਆਲ ਇਸੇ ਜਗ੍ਹਾ ਮਿਲਦੇ ਆ। 2 ਸਾਲ ਪਹਿਲੇ ਵੀ ਜਦੋਂ ਮੇਰੇ ਇਲੈਕਸ਼ਨ ਸੀ, ਅਸੀਂ ਇਸੇ ਜਗ੍ਹਾ ਮਿਲੇ ਆ। ਮੈਂ ਤੁਹਾਡੀ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਹਮੇਸ਼ਾ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ ਔਰ ਤੁਹਾਡੀ ਬਦੌਲਤ ਮੈਂ ਐਮਐਲਏ ਚੌਥੀ ਵਾਰ ਬਣ ਕੇ ਅੱਜ ਤੁਹਾਡੇ ਸਾਹਮਣੇ ਖੜੀ ਹਾਂ। ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਹੀ ਵੱਧ ਚੜ੍ਹ ਕੇ ਸਾਥ ਦਿੱਤਾ ਔਰ ਪਿਛਲੇ ਇਲੈਕਸ਼ਨ 'ਚ ਜਦੋਂ ਬਹੁਤ ਹਨੇਰੀ ਚੱਲ ਰਹੀ ਸੀ, ਝਾੜੂ, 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 ਲੇਕਿਨ ਤੁਹਾਡੇ ਤੇ ਕੋਈ ਅਸਰ ਨਹੀਂ ਹੋਇਆ ਔਰ ਤੁਸੀਂ ਉਦੋਂ ਵੀ ਮੈਨੂੰ 350 ਵੋਟਾਂ ਦੇ ਨਾਲ ਲੀਡ ਦਵਾਈ ਆਪਣੇ ਪਿੰਡ ਤੋਂ। ਸੋ ਬਹੁਤ ਬੜੀ ਗੱਲ ਹੈ ਔਰ ਮੈਂ ਤੁਹਾਡੀ ਅੱਗੇ ਨਤਮਸਤਕ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਹੈ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਕੁਝ ਵੀ ਸਾਨੂੰ ਅੱਜ ਤੱਕ ਮਿਲਿਆ, ਗੁਰਦਾਸਪੁਰ 'ਚ ਆਇਆ, ਹਮੇਸ਼ਾ ਕਾਂਗਰਸ ਪਾਰਟੀ ਦੀ ਸਰਕਾਰ 'ਚ ਆਇਆ, ਚਾਹੇ ਉਹ ਸ਼ੂਗਰ ਮਿਲ ਹੋ, ਚਾਹੇ ਦੂਸਰੀ ਪਾਰਟੀਆਂ ਵਾਸਤੇ ਤਾਂ ਸ਼ਾਇਦ ਗੁਰਦਾਸਪੁਰ ਦੀ ਕੋਈ ਅਹਿਮੀਅਤ ਹੀ ਨਹੀਂ ਹੈ। ਔਰ ਕਾਂਗਰਸ ਹੀ ਗਰੀਬ ਪੱਖੀ ਹੈ, ਆਮ ਇਨਸਾਨਾਂ ਨੂੰ, ਹਰ ਵਰਗ ਨੂੰ, ਹਰ ਧਰਮ ਨੂੰ ਨਾਲ ਲੈ ਕੇ ਚੱਲਦੀ ਹੈ। ਮੈਨੂੰ ਪਿਛਲੀ ਵਾਰ, ਪਿਛਲੀ ਸਰਕਾਰ ਦੇ ਵਿੱਚ ਮੈਨੂੰ ਮੌਕਾ ਮਿਲਿਆ ਮੰਤਰੀ ਬਣਨ ਦਾ, ਤਾਂ ਮੈਂ ਵੀ ਸੋਚਿਆ ਕਿ ਇਹ ਮੈਂ ਮੌਕਾ ਜਿਹੜਾ ਆ, ਇਹ ਆਪਣੇ ਲੋਕਾਂ ਵਾਸਤੇ ਮੈਂ ਕੁਝ ਕਰਾਂ।
ਸਕੂਲਾਂ ਦਾ ਮੈਨੂੰ ਪਹਿਲਾਂ ਇੰਚਾਰਜ ਬਣਾਇਆ ਗਿਆ। ਮੇਰੇ ਕੋਲ ਮਹਿਕਮਾ ਸਕੂਲਾਂ ਦਾ ਸੀ। ਸਕੂਲਾਂ ਦੀ ਨੁਹਾਰ ਬਦਲੀ, ਨਵੇਂ ਕਮਰੇ ਬਣਾਏ, ਸਮਾਰਟ ਸਕੂਲਸ ਬਣਾਏ, ਟੀਚਰਾਂ ਦੀ ਘਾਟ ਨੂੰ ਪੂਰਾ ਕੀਤਾ ਔਰ ਸਭ ਤੋਂ ਵੱਡਾ ਕੰਮ ਜਿਹੜਾ ਕੀਤਾ, ਉਹ ਹੈ ਬੇਅੰਤ ਕਾਲਜ ਨੂੰ ਯੂਨੀਵਰਸਿਟੀ ਦਾ ਦਰਜਾ ਦਿੱਤਾ, ਤਾਂ ਕਿ ਸਾਡੇ ਬੱਚੇ ਵੀ ਯੂਨੀਵਰਸਿਟੀ 'ਚ ਜਾ ਕੇ ਪੜ੍ਹਨ ਔਰ ਸਾਡੇ ਇਲਾਕੇ ਦਾ ਵੀ ਮਾਣ ਹੋਵੇ। ਸਾਡੇ ਬੱਚੇ ਇੱਥੋਂ ਦੂਜੇ ਜਗ੍ਹਾ ਜਾਂਦੇ ਨੇ ਪੜ੍ਹਨ ਵਾਸਤੇ। 15 ਕਰੋੜ ਰੁਪਏ ਦੀ ਗ੍ਰਾਂਟ ਵੀ ਦਿਵਾਈ ਬੇਅੰਤ ਕਾਲਜ ਨੂੰ ਔਰ ਯੂਨੀਵਰਸਿਟੀ ਇਹਨੂੰ ਬਣਾਇਆ, ਜਿਹਦੇ 'ਚ ਵੱਖਰੇ ਵੱਖਰੇ ਕੋਰਸਿਸ ਜਿਹੜੇ ਨੇ, ਜਿਹੜੇ ਅੱਜ ਕੱਲ੍ਹ ਬੱਚੇ ਨੂੰ ਚੰਗੇ ਲੱਗਦੇ ਨੇ, ਪੜ੍ਹਦੇ ਨੇ, ਉਹ ਕੋਰਸਿਸ ਵੀ ਸ਼ੁਰੂ ਕਰਵਾਏ। ਫਿਰ ਮੇਰੇ ਕੋਲ ਟਰਾਂਸਪੋਰਟ ਦਾ ਮਹਿਕਮਾ ਆਇਆ, ਜਿਹੜੇ ਸਰਕਾਰੀ ਬੱਸਾਂ ਦਾ ਮਹਿਕਮਾ, ਤੇ ਮੈਂ ਉਹਦੇ ਵਿੱਚ ਆਪਣੀਆਂ ਭੈਣਾਂ ਦਾ, ਮਹਿਲਾਵਾਂ ਦਾ ਕਿਰਾਇਆ ਮਾਫ ਕਰਾਤਾ। ਇਹ ਕਿਸੇ ਵੀ ਪੰਜਾਬ ਦੇ ਕੋਨੇ 'ਚ ਜਾਣ, ਜਿੰਨੀ ਵਾਰੀ ਮਰਜ਼ੀ ਜਾਣ, ਸਿਰਫ ਆਧਾਰ ਕਾਰਡ ਦਿਖਾਣਾ ਪੈਂਦਾ, ਕਿਰਾਇਆ ਕੋਈ ਨਹੀਂ ਲੱਗਦਾ।